ਬੱਸਾਂ ਦੇ ਵਿੱਚੋਂ ਸਿੱਟ ਸਿੱਟ ਕੇ ਕੁੜੀਆਂ ਤੁਸੀਂ ਮਾਰੀਆਂ, ਗੈਂਗਵਾਰ ਜਿਹੜਾ ਗੁੰਡਾਵਾਦ ਉਹ ਤੁਸੀਂ ਲਿਆਂਦਾ, ਤੁਸੀਂ ਪੈਦਾ ਕੀਤੇ ਲਾਰੈਂਸ ਵਰਗੇ ਤੁਹਾਡੀ ਸਰਕਾਰ ਦੇ ਵਿੱਚ ਜਿਹੜੇ ਧੂ ਧੂ ਕੇ ਗੁਰਦੁਆਰਿਆਂ 'ਚ ਬੈਠੇ ਕਿਸਾਨਾਂ ਨੂੰ ਧੂ ਧੂ ਕੇ ਜੇਲ੍ਹਾਂ 'ਚ ਤੁੰਨਿਆ। ਇਹ ਸਾਲਾ ਸਾਹਿਬ ਸਰਦਾਰ ਮਜੀਠੀਆ ਨੂੰ ਲੋਕ ਹੀ ਚਿੱਟੇ ਨਾਲ ਬੁਲਾਉਂਦੇ ਸੀ, ਸਾਰਾ ਚਿੱਟਾ ਤਾਂ ਤੁਹਾਡੇ ਦਸ ਸਾਲਾਂ ਦੀ ਸਰਕਾਰ 'ਚ ਵਿਕਿਆ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੇ ਸੂਬਾ ਆਗੂ ਹੈਗੇ ਨੇ ਅਵਤਾਰ ਸਿੰਘ ਮਹਿਮਾ ਜੀ। ਸੋ ਗੱਲਬਾਤ ਕਰਦੇ ਹਾਂ ਕਿ ਕੁਝ ਪੰਜਾਬ ਦੇ ਮਸਲਿਆਂ ਦੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ, ਇਸ ਤੇ ਆਪਣੇ ਵਿਚਾਰ ਕਮੈਂਟ ਜ਼ਰੂਰ ਦੇਣੇ ਕਰਿਆ। ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਵਤਾਰ ਸਿੰਘ ਮਹਿਮਾ ਜੀ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੈਗਾ ਜਿਹਦੇ ਪ੍ਰਧਾਨ ਹੈਗੇ ਨੇ Sukhbir singh badal, ਇਹਨਾਂ ਨੇ ਇੱਕ ਪੰਜਾਬ ਬਚਾਓ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੋਈ ਹੈ, ਇੱਥੋਂ ਹੁਣ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਹੈਗੇ ਨੇ।
ਜੀ,
ਤੁਹਾਨੂੰ ਕਿਵੇਂ ਲੱਗਦਾ ਹੈ ਵੀ ਇਹ ਉਹੀ ਸਰਕਾਰ ਹੈ ਜਿਨ੍ਹਾਂ ਨੇ ਪਿਛਲੀਆਂ ਪਿਛਲੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਕਿਵੇਂ ਵਰਤੇ ਹੈਗੇ ਹੈ? ਤੁਹਾਨੂੰ ਕੀ ਲੱਗਦਾ ਹੈ ਵੀ ਲੋਕ ਜਿਹੜੇ ਹੈਗੇ ਨੇ, ਜਿਵੇਂ ਇਹ ਯਾਤਰਾ ਦੇ ਵਿੱਚ ਫਿਰ ਰਹੇ, ਪਿੰਡਾਂ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਫਿਰ ਰਿਹਾ, ਫਿਰ ਦੁਬਾਰਾ ਤੋਂ ਠੱਗੇ ਜਾਣਗੇ?
ਦੇਖੋ ਜੀ, sukhbir badal ਸਾਹਿਬ ਬਾਰੇ ਮੈਂ ਇੱਕ ਗੱਲ ਕਵਾਂਗਾ। ਪੰਜਾਬ ਦਾ ਇੱਕ ਵੱਡਾ ਕਲਾਕਾਰ ਹੈ ਗੁਰਦਾਸ ਮਾਨ ਉਹਦਾ ਇੱਕ ਬਹੁਤ ਪਹਿਲਾਂ ਗੀਤ ਆਇਆ ਸੀ, ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ, ਜਾ ਵੀ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ।
ਜੀ ਜੀ,
ਸੋ sukhbir badal ਦੀ ਹਾਲਤ ਜਿਹੜੀ ਉਸ ਤਰ੍ਹਾਂ ਦੀ, ਸੁਖਬੀਰ ਸਾਹਿਬ ਕਹਿੰਦੇ ਨੇ ਵੀ ਅਸੀਂ ਪੰਜਾਬ ਬਚਾਉਣ ਲਈ ਤੁਰੇ ਹਾਂ, ਤੇ ਸੁਖਬੀਰ ਸਾਹਿਬ ਨੂੰ ਸਵਾਲ ਇਹ ਆ ਵੀ ਪੰਜਾਬ ਬਚਾਉਣਾ ਕਿਸ ਚੀਜ਼ ਤੋਂ ਆ?
ਹੂੰ ਸਹੀ, ਹੂੰ ਹੂੰ
ਨੰਬਰ ਇੱਕ ਚਿੱਟੇ ਤੋਂ, ਕਿ ਚਿੱਟੇ ਦੇ ਨਾਲ ਪੰਜਾਬ ਦੀ ਜਵਾਨੀ ਗਰਕ ਗਈ, ਤੇ ਚਿੱਟੇ ਨੂੰ ਲੈ ਕੇ ਕੌਣ ਆਇਆ?
ਹੂੰ
ਤੁਹਾਡੇ ਸਾਲਾ ਸਾਹਿਬ ਸਰਦਾਰ ਮਜੀਠੀਆ ਨੂੰ ਲੋਕ ਹੀ ਚਿੱਟੇ ਨਾਲ ਬੁਲਾਉਂਦੇ ਸੀ, ਸਾਰਾ ਚਿੱਟਾ ਤਾਂ ਤੁਹਾਡੇ ਦਸ ਸਾਲਾਂ ਦੀ ਸਰਕਾਰ 'ਚ ਵਿਕਿਆ।
ਹੂੰ ਹਾਂਜੀ ਹਾਂਜੀ।
ਤੁਸੀਂ ਕਹਿੰਦੇ ਹੋ ਕਿਸਾਨ ਕਰਜ਼ਾ ਖੁਦਕੁਸ਼ੀ ਕਰ ਰਿਹਾ, ਤੁਹਾਡੇ ਬਾਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਮੈਂ ਕਰਜ਼ ਮਾਫੀ ਕਰੂੰਗਾ, ਉਹਨੇ ਨਹੀਂ ਕੀਤਾ।
ਹੂੰ
ਦੋ ਹਜ਼ਾਰ ਸੋਲਾਂ ਦੇ ਵਿੱਚ ਕਿਸਾਨ ਕਰਜ਼ ਮਾਫੀ ਲਈ ਚੰਡੀਗੜ੍ਹ ਜਾਂਦੇ ਸੀ, ਧੂ ਧੂ ਕੇ ਗੁਰਦੁਆਰਿਆਂ 'ਚ ਬੈਠੇ ਕਿਸਾਨਾਂ ਨੂੰ ਧੂ ਧੂ ਕੇ ਜੇਲ੍ਹਾਂ 'ਚ ਤੁੰਨਿਆ।
ਹੂੰ ਹਾਂਜੀ,
ਉਹ ਉਹ ਤੁਹਾਡੀ ਕਾਰਗੁਜ਼ਾਰੀ ਸੀ ਜਿਹਦੇ ਕਰਕੇ ਬਾਅਦ 'ਚ ਕੈਪਟਨ ਨੇ ਕਿਹਾ ਸੀ ਮੈਨੂੰ ਵੋਟਾਂ ਪਾ ਦਿਓ ਮੈਂ ਕਰ ਦੂੰਗਾ, ਉਦੋਂ ਵੀ ਠੱਗੇ ਗਏ।
ਹੂੰ ਬਿਲਕੁਲ ਜੀ।
ਸੋ ਇਹ ਗੱਲਾਂ ਨੇ, ਬੱਸਾਂ ਦੇ ਵਿੱਚੋਂ ਸਿੱਟ ਸਿੱਟ ਕੇ ਕੁੜੀਆਂ ਤੁਸੀਂ ਮਾਰੀਆਂ, ਜਿਹੜੇ ਹੁਣ ਟੋਲ ਪਲਾਜ਼ੇ ਲੋਕਾਂ ਲਈ ਜੇਬ ਖਰਚਾ ਬਣੇ ਹੋਏ ਨੇ, ਉਹ ਤੁਸੀਂ ਕਹਿੰਦੇ ਹੁੰਦੇ ਸੀ ਸੁਖਬੀਰ ਜੀ, ਤੁਸੀਂ ਸਟੇਜ ਤੋਂ ਕਹਿੰਦੇ ਸੀ ਵੀ ਮੈਂ ਉਹ ਸੜਕਾਂ ਬਣਾ ਦੇਣੀਆਂ ਨੇ ਜਿਹੜੀਆਂ ਬੰਬ ਮਾਰਿਆਂ ਵੀ ਨਹੀਂ ਟੁੱਟੀਆਂ, ਤੇ ਉਹ ਬੰਬ ਮਾਰਨ ਵਾਲੀਆਂ ਟੁੱਟਣ ਵਾਲੀਆਂ ਉਹ ਸੜਕਾਂ ਉੱਤੇ ਟੋਲ ਪਲਾਜ਼ੇ ਤੁਹਾਡੀ ਸਰਕਾਰ 'ਚ ਲੱਗੇ, ਲੋਕਾਂ ਦੀ ਜੇਬ ਤੁਸੀਂ ਲਟਾਈ।
ਹੂੰ ਹੂੰ ਹੂੰ
ਬਿਜਲੀ ਬੋਰਡ ਜਿਹੜਾ ਹੁਣ ਤੁਸੀਂ ਕਹਿੰਦੇ ਹੋ ਵੀ ਇਹ ਸਾਰਾ ਕੁਝ ਵੇਚਤਾ, ਹਾਂ ਵੇਚਿਆ ਜਾ ਰਿਹਾ, ਉਹਦਾ ਮੁੱਢ ਤੁਹਾਡੇ ਬਾਪ ਨੇ, ਤੁਹਾਡੀ ਸਰਕਾਰ ਨੇ, ਤੁਸੀਂ ਗ੍ਰਹਿ ਮੰਤਰੀ ਸੀ, ਤੁਸੀਂ ਬੰਨਿਆ ਸੀ। ਸਾਰੇ ਰੁਜ਼ਗਾਰ ਨੂੰ ਇੱਥੋਂ ਭਜਾਉਣ ਲਈ ਜਿਹੜਾ ਗੈਂਗਵਾਰ ਜਿਹੜਾ ਗੁੰਡਾਵਾਦ ਉਹ ਤੁਸੀਂ ਲਿਆਂਦਾ, ਤੁਸੀਂ ਪੈਦਾ ਕੀਤੇ ਲਾਰੈਂਸ ਵਰਗੇ ਤੁਹਾਡੀ ਸਰਕਾਰ ਦੇ ਵਿੱਚ ਜਿਹੜੇ ਪੈਦਾ ਹੋਏ।
ਹਾਂਜੀ,
ਸੋ ਬਚਾ ਕੇ ਤੁਰ ਰਹੇ ਆ, ਰੋਗ ਤੁਸੀਂ ਲਾਇਆ ਪੰਜਾਬ ਨੂੰ, ਤੇ ਉਸੇ ਰੋਗ ਦੇ ਕਰਕੇ ਲੋਕਾਂ ਨੇ ਤੁਹਾਨੂੰ ਜਿਹੜਾ ਕੱਢ ਕੇ ਮਾਰਿਆ ਬਾਹਰ।
ਹੂੰ
ਸੋ ਇਹ ਭੁੱਲ ਜਾਓ ਕਿ ਹੁਣ ਪੰਜਾਬ ਦੇ ਲੋਕ ਤੁਹਾਡੇ ਨਾਲ ਤੁਰਨਗੇ। ਹਾਂ, ਉਹ ਲੋਕ ਜ਼ਰੂਰ ਫਿਰ ਠੱਗੇ ਜਾਣਗੇ ਜਿਹੜੇ ਕਹਿੰਦੇ ਹੁੰਦੇ, ਜਿਵੇਂ ਕਹਿੰਦੇ ਯਾਰ ਤੇਰਾ ਬਾਪ ਬੜਾ ਮਾੜਾ ਸੀਗਾ, ਤੇ ਕਿਸੇ ਨੇ ਕਹਿਤਾ ਵੀ ਹੁਣ ਮੇਰੇ ਬਾਪ ਨੂੰ ਲੋਕ ਚੰਗਾ ਕਿਵੇਂ ਕਹਿਣਗੇ, ਉਹ ਕਹਿਣਗੇ ਤੂੰ ਉਹ ਤੋਂ ਵੀ ਮਾੜੇ ਕੰਮ ਕਰ। ਫਿਰ ਕਹਿਣਗੇ ਲੋਕ ਯਾਰ ਇਹਦੇ ਨਾਲ ਤਾਂ ਤੇਰਾ ਬਾਪ ਹੀ, ਤੇਰੇ ਨਾਲ ਤੇਰਾ ਬਾਪ ਹੀ ਚੰਗਾ ਸੀ ਜਿਹੜਾ ਚੰਗੇ ਕੰਮ ਕਰਦਾ ਸੀ।
ਹਾਂਜੀ।
ਪੰਜਾਬ ਦੀ ਸਰਕਾਰ ਨੇ ਲੋਕਾਂ ਨੂੰ ਇੰਨਾ ਕੁ ਸਤਾਤਾ ਜਿਹਦੇ ਚੋਂ ਇੱਕਾ ਦੁੱਕਾ ਲੋਕ ਇਹ ਕਹਿਣ ਲੱਗ ਪਏ ਵੀ ਇਹਨਾਂ ਨੂੰ ਤਾਂ ਫਿਰ ਕੰਜਰ ਉਹ ਹੀ ਚੰਗੇ ਸੀ ਜਿਨ੍ਹਾਂ ਨੇ, ਇਹ ਤਾਂ ਉਦੋਂ ਵੀ ਟੱਪ ਗਏ। ਸੋ ਇਹਨਾਂ ਕਾਰਨਾਂ ਕਰਕੇ ਇੱਕਾ ਦੁੱਕਾ ਲੋਕ ਜ਼ਰੂਰ ਅਕਾਲੀ ਦਲ ਵੱਲ ਮੁੜਨਗੇ, ਪਰ ਪੂਰਾ ਪੰਜਾਬ ਜਾਂ ਪੰਜਾਬੀ ਅਕਾਲੀ ਦਲ ਦੀ ਪਹਿਲਾਂ ਵਾਲੀ ਗੱਲ ਤੇ ਜਾਂ ਸਿੱਖ ਧਰਮ ਦੀ ਗੱਲ ਕਰੀਏ, ਸਿੱਖ ਪੰਥ ਦੀ ਗੱਲ ਕਰੀਏ, ਵੀ ਉਹ ਫਿਰ ਤੋਂ ਅਕਾਲੀ ਦਲ ਨਾਲ ਜੁੜ ਜਾਏਗਾ, ਇਹਦੀ ਫਿਲਹਾਲ ਸੁਖ ਜਿੰਨਾ ਚਿਰ ਸੁਖਬੀਰ ਪ੍ਰਧਾਨ ਓਨਾ ਚਿਰ ਤਾਂ ਉਮੀਦ ਨਹੀਂ ਲੱਗਦੀ। ਹਾਂ, ਕੋਈ ਅਕਾਲੀ ਦਲ ਹੋਰ ਤਰੀਕੇ ਨਾਲ ਜਥੇਬੰਦ ਹੋਵੇ ਤਾਂ ਹੋ ਸਕਦਾ ਵੀ ਸ਼ਾਇਦ ਲੋਕ ਯਕੀਨ ਕਰ ਲੈਣ। ਸੁਖਬੀਰ ਜੀ ਨੂੰ ਇਹ ਭੁੱਲ ਜਾਣਾ ਚਾਹੀਦਾ ਵੀ ਹੁਣ ਜਿਹੜੇ ਜਿਨ੍ਹਾਂ ਨੂੰ ਤੁਸੀਂ ਡੋਬਿਆ ਤੇ ਉਹ ਜਿਨ੍ਹਾਂ ਨੂੰ ਗੋਤੇ ਦੇ ਦੇ ਕੇ ਤੁਸੀਂ ਮਾਰਿਆ ਤੇ ਉਹਨਾਂ ਨੂੰ ਤੁਸੀਂ ਬਾਹਰ ਕੱਢ ਕੇ ਕਹੋ ਵੀ ਹੁਣ ਅਸੀਂ ਤੁਹਾਡੇ ਮੂੰਹ 'ਚ ਪਾਣੀ ਪਾਉਣਾ ਆ, ਇਹ ਲੋਕਾਂ ਨੇ ਯਕੀਨ ਨਹੀਂ ਕਰਨਾ।
Sukhbir singh badal ਜਿਹੜਾ ਸਮਾਂ ਮੌਜੂਦਾ ਚੱਲਦਾ ਹੈ, ਮੈਂਬਰ ਆਫ ਪਾਰਲੀਮੈਂਟ ਫਿਰੋਜ਼ਪੁਰ ਦੇ ਹੈਗੇ ਨੇ, ਤੁਹਾਨੂੰ ਕੀ ਲੱਗਦਾ ਫਿਰੋਜ਼ਪੁਰ ਦੇ ਲੋਕਾਂ ਨੂੰ ਕੀ ਮਿਲਿਆ?
ਹਾਂਜੀ, ਦੇਖੋ ਜੀ, ਲੋਕਾਂ ਨੂੰ ਹਮੇਸ਼ਾ ਹੀ ਲਾਰੇ ਮਿਲੇ ਨੇ।
ਹੂੰ
ਇੱਕ ਮੈਂਬਰ ਪਾਰਲੀਮੈਂਟ ਨੂੰ ਪੈਸੇ ਮਿਲਦੇ ਨੇ ਹਰ ਸਾਲ, ਲੋਕਾਂ 'ਚ ਗੁਜ਼ਰਨਾ ਹੁੰਦਾ, ਲੋਕਾਂ ਦੀ ਗੱਲ ਚੁੱਕਣੀ ਹੁੰਦੀ ਆ, ਤਾਂ ਉਹ ਕਿਤੇ ਸੁਖਬੀਰ ਜੀ ਹਿਸਾਬ ਉਹਦਾ ਨਹੀਂ ਦੇ ਰਹੇ, ਕਿਤੇ ਲੋਕਾਂ 'ਚ ਜਾ ਕੇ ਨਹੀਂ ਕਿਹਾ, ਕਿਤੇ ਜੁਰਤ ਨਾਲ ਲੋਕਾਂ ਦੇ ਕੰਮ ਨਹੀਂ ਕਰਾਏ ਹੋਣੇ।
ਹੂੰ ਹੂੰ
ਇਹਨਾਂ ਨੇ ਜਿੰਨੀਆਂ ਵੀ ਜੋੜ ਤੋੜ ਕੀਤੇ ਨੇ ਆਪਦੀ ਕੁਰਸੀ ਨੂੰ ਬਚਾਈ ਰੱਖਣ ਲਈ ਕੀਤੇ ਨੇ। ਜੇ ਕਿਸਾਨ ਅੰਦੋਲਨ ਵੇਲੇ ਅਸਤੀਫਾ ਵੀ ਦਿੱਤਾ ਤਾਂ ਅਸਤੀਫਾ ਸਿਰਫ ਪ੍ਰਧਾਨ ਜਿਹੜੀ ਉਹਦੀ ਸੀਗੀ ਮੰਤਰੀ ਉਹ ਤੋਂ ਦਿੱਤਾ, ਜਦ ਕਿ ਉਹਦੇ ਬਦਲੇ ਬਾਅਦ ਚ ਹੋਰ ਜਿਹੜਾ ਉਹਨਾਂ ਨੂੰ ਪਦ ਦੇ ਦਿੱਤਾ ਗਿਆ ਗੱਠਜੋੜ ਤੋੜਨ ਵਾਲਾ।
ਹੂੰ
ਪਰ ਇਹ ਨਹੀਂ ਕਿਹਾ ਵੀ ਮੈਂ ਇਹ ਜਿਹੜੀ ਪਾਰਲੀਮੈਂਟ ਆ, ਜਿੱਥੇ ਜਿਸ ਪਾਰਲੀਮੈਂਟ ਦੇ ਵਿੱਚ ਸਾਡੇ ਬੈਠਿਆਂ ਇਹ ਕਾਨੂੰਨ ਪਾਸ ਕੀਤੇ ਗਏ, ਅਸੀਂ ਇਹਨੂੰ ਠੋਕਰ ਮਾਰਦੇ, ਅਸੀਂ ਇਹਦਾ ਹਿੱਸਾ ਨਹੀਂ ਬਣਨਾ ਚਾਹੁੰਦੇ, ਪੱਕੇ ਤੌਰ ਤੇ ਉਹ ਨਹੀਂ ਛੱਡਿਆ, ਉਹਦੇ ਨਾਲ ਬੰਨੇ ਰਹੇ, ਕਿਉਂਕਿ ਲੋਕਾਂ ਨੂੰ ਲੋਕਾਂ ਤੋਂ ਸਿਰਫ ਵੋਟਾਂ ਲੈਣੀਆਂ, ਲੋਕਾਂ ਦੇ ਜਵਾਬਦੇਹ ਨਹੀਂ ਹੋਣਾ, ਲੋਕਾਂ ਦੇ ਮਸਲੇ ਹੱਲ ਨਹੀਂ ਕਰਨੇ, ਸਿਰਫ ਆਪਦੀ ਕੁਰਸੀ ਬਚਾ ਕੇ ਰੱਖਣੀ ਹੈ।
ਪੱਕੇ ਤੌਰ ਤੇ ਹੂੰ
ਸੋ ਇਸ ਕਰਕੇ ਫਿਰੋਜ਼ਪੁਰ ਦੇ ਐਮਪੀ ਜ਼ਰੂਰ ਨੇ, ਪਰ ਫਿਰੋਜ਼ਪੁਰ ਦੇ ਲੋਕਾਂ ਲਈ ਜਿਹੜਾ ਇੱਕ ਵੀ ਕੋਈ ਕੀਤਾ ਕੰਮ ਇਹ ਦੱਸ ਦੇਣ। ਕੇਂਦਰ ਦੀ ਸਰਕਾਰ ਜਿਹਦੇ ਵਿੱਚ ਇਹ ਮੰਤਰੀ ਨੇ, ਕੇਂਦਰ ਸਰਕਾਰ ਨੇ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਦਾ ਘੇਰਾ ਵਧਾਤਾ, ਸੁਖਬੀਰ ਬਾਦਲ ਜੀ ਨੇ ਕਦੇ ਉਹਦੇ ਖਿਲਾਫ ਆਵਾਜ਼ ਨਹੀਂ ਉਠਾਈ।
ਨਹੀਂ ਠਾਈ।
ਸੋ ਇਸ ਕਰਕੇ ਇਹ ਚੀਜ਼ਾਂ ਸਾਨੂੰ ਸਮਝਣੀਆਂ ਚਾਹੀਦੀਆਂ ਵੀ ਲੋਕਾਂ ਲਈ ਕੁਝ ਨਹੀਂ ਕੀਤਾ, ਜੋ ਕੀਤਾ ਆਪਦੇ ਪਰਿਵਾਰ ਲਈ, ਆਪਦੇ ਘਰ ਲਈ ਕੀਤਾ।
ਦੋਸਤੋ, ਜਿਹੜੇ ਪੱਤਰੇ ਭਾਈ ਸਾਹਿਬ ਖੋਲ ਰਹੇ ਨੇ, ਸੁਖਬੀਰ ਬਾਦਲ ਦੀ ਜਿਹੜੀ ਜੰਤਰੀ ਖੋਲ ਰਹੇ ਨੇ, ਪੂਰੀ ਖੁਲਾਸੇ ਕਰ ਰਹੇ ਨੇ, ਸੋ ਇਸ ਵੀਡੀਓ ਤੇ ਤੁਸੀਂ ਆਪਣੇ ਜਵਾਬ ਕਮੈਂਟਾਂ ਰਾਹੀਂ ਜ਼ਰੂਰ ਦਿਆ ਜੇ। ਸੋ ਮਹਿਮਾ ਸਾਹਿਬ, ਅਗਲਾ ਸਵਾਲ ਹੈਗਾ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਬੇਅਦਬੀਆਂ ਵੀ ਬਹੁਤ ਹੋਈਆਂ ਨੇ।
ਜੀ
ਉਸ ਤੋਂ ਬਾਅਦ ਗੱਲ ਆਪਾਂ ਕਰੀਏ ਬੰਦੀ ਸਿੰਘਾਂ ਦੀ। ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਅਠਾਈ ਸਾਲ ਬੱਤੀ ਸਾਲ ਲੰਬੇ ਅਰਸੇ ਤੋਂ ਵਿੱਚ ਹੀ ਪਏ ਨੇ। ਹੋ ਸਕਦਾ ਪਰੋਲ ਕਿਸੇ ਨੂੰ ਮਹੀਨਾ ਮਿਲੀ ਹੈ, ਕਿਸੇ ਨੂੰ ਇੱਕ ਦਿਨ ਮਿਲੀ ਹੈਗੀ ਹੈ। ਕੀ ਇਹ ਆਪ ਦੀ ਸਰਕਾਰ ਦੇ ਹੁੰਦਿਆਂ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਕਿਉਂ ਨਹੀਂ ਦਵਾਇਆ?
ਦੇਖੋ ਜੀ, ਜਿਹੜੀ ਭਾਰਤੀ ਸਰਕਾਰ ਹੈ ਨਾ, ਉਹ ਕਹਿਣ ਨੂੰ ਤਾਂ ਸਾਡੇ ਦੇਸ਼ ਦੇ ਵਿੱਚ ਧਰਮ ਨਿਰਪੱਖ ਸਾਡੇ ਦੇਸ਼ ਦਾ ਸੰਵਿਧਾਨ ਹੈ ਤੇ ਉਹਦੇ ਤੇ ਚੱਲਦੀ ਹੈ, ਪਰ ਸਾਡੇ ਮੁਲਕ ਦੇ ਵਿੱਚ ਹਮੇਸ਼ਾ ਹੀ ਬਹੁ ਗਿਣਤੀ ਜਿਹੜਾ ਜਿਹੜੀ ਵੋਟਰ ਹੁੰਦਾ ਉਹਦੇ ਉਹਦੀਆਂ ਭਾਵਨਾਵਾਂ ਦੇ ਹਿਸਾਬ ਨਾਲ ਜਿਹੜਾ ਫੈਸਲੇ ਲਏ ਜਾਂਦੇ ਨੇ।
ਜੀ ਜੀ ਹੂੰ ਹੂੰ
ਜਦੋਂ ਵੀ ਸਾਡੇ ਮੁਲਕ 'ਚ ਕੁਝ ਵੀ ਹੋਇਆ, ਜੇ ਇੰਦਰਾ ਗਾਂਧੀ ਨੂੰ ਕਤਲ ਕੀਤਾ ਗਿਆ, ਇੰਦਰਾ ਗਾਂਧੀ ਨੂੰ ਉਹਦਾ ਉਹਦੇ ਕੀਤੇ ਦੀ ਸਜ਼ਾ ਕੋਈ ਸਿੱਖ ਨੌਜਵਾਨਾਂ ਨੇ ਦਿੱਤੀ, ਤਾਂ ਉਦੋਂ ਉਹਨੂੰ ਹੋਰ ਤਰੀਕੇ ਨਾਲ ਨਜਿੱਠਿਆ ਗਿਆ।
ਹੂੰ
ਜੇਕਰ ਰਾਜੀਵ ਗਾਂਧੀ ਨੂੰ ਮਾਰਿਆ ਗਿਆ ਤਾਂ ਉਹ ਜਿਹੜੇ ਲੋਕ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਸੀ ਉਹਨਾਂ ਨੂੰ ਹੋਰ ਤਰੀਕੇ ਨਾਲ ਉਹਨਾਂ ਨੂੰ ਹੋਰ ਤਰੀਕੇ ਨਾਲ ਨਜਿੱਠਿਆ ਗਿਆ।
ਯੂਪੀ ਦੇ ਲੋਕ ਸੀਗੇ।
ਸੋ ਇਸ ਕਰਕੇ ਇਹ ਜਿਹੜੀ ਜਿਹੜੀ ਵੱਧ ਵੋਟਾਂ ਤੇ ਘੱਟ ਵੋਟ ਵੋਟਾਂ ਦਾ ਜਿਹੜੀ ਗਿਣਤੀ ਆ ਉਹ ਫੈਸਲੇ ਕਰਦੀ ਆ ਵੀ ਇੱਥੇ ਸਾਡਾ ਕਿਵੇਂ ਲਿਆਂਦਾ ਜਾਵੇ।
ਹੂੰ
Sukhbir badal ਜੀ ਹੁਣਾਂ ਦਾ ਗੱਠਜੋੜ ਜਿਹੜਾ ਬੀਜੇਪੀ ਦੇ ਨਾਲ ਰਿਹਾ, ਜਿਹੜੀ ਬੀਜੇਪੀ ਹਿੰਦੂਵਾਦ ਦੇ ਉੱਤੇ ਜਿਹੜੀ ਪੋਲਿਟਿਕਸ ਕਰਦੀ ਆ, ਹਿੰਦੂ ਰਾਸ਼ਟਰ ਦੀ ਗੱਲ ਕਰਦੀ ਆ, ਉਹ ਉਹਦੀ ਭਾਵਨਾਵਾਂ ਉਹਨੇ ਆਪਦੀਆਂ ਭਾਵਨਾ ਹਿਸਾਬ ਨਾਲ ਆਪਦਾ ਏਜੰਡਾ ਸੈੱਟ ਕੀਤਾ।
ਬਿਲਕੁਲ ਜੀ ਬਿਲਕੁਲ।
ਤਾਂ ਉਹਦੇ ਨਾਲ ਜਦੋਂ ਅਲਾਇੰਸ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਜਿਹੜੇ ਕਰਕੇ ਪੰਥ ਨੇ ਉਹਨੂੰ ਵੋਟਾਂ ਪਾਈਆਂ ਵੀ ਤੁਸੀਂ ਸਾਡੀ ਨੁਮਾਇੰਦਗੀ ਕਰੋਗੇ, ਉਸ ਤੇ ਸੁਖਬੀਰ ਬਾਦਲ ਹੋਣੀ ਕੁਝ ਨਹੀਂ ਬੋਲੇ।
ਹੂੰ ਹਾਂਜੀ।
ਉਹ ਇਸ ਕਰਕੇ ਨਹੀਂ ਬੋਲੇ ਕਿਉਂਕਿ ਜੇ ਸਿੱਖ ਜਿਹੜੀ ਵਿਚਾਰਧਾਰਾ ਆ, ਸਿੱਖ ਜਿਹੜੇ ਸਿਧਾਂਤ ਨੇ, ਜੇ ਸਿੱਖ ਸਿਧਾਂਤ ਉੱਪਰ ਜਾਂਦੇ ਨੇ, ਉਹਨਾਂ ਨੂੰ ਉਭਾਰਿਆ ਜਾਂਦਾ, ਤਾਂ ਫਿਰ ਜਿਹੜੀ ਬੀਜੇਪੀ ਦਾ ਹਿੰਦੂ ਰਾਸ਼ਟਰ ਬਣਾਉਣ ਦਾ ਸੁਪਨਾ ਉਹ ਕਦੇ ਵੀ ਪੂਰਾ ਨਹੀਂ ਹੁੰਦਾ।
ਹੂੰ ਹੂੰ
ਕਿਉਂਕਿ ਹਿੰਦੂ ਰਾਸ਼ਟਰ ਬਣਾਉਣ ਲਈ ਉਹ ਧਾਰਮਿਕ ਘੱਟ ਗਿਣਤੀਆਂ, ਮੁਸਲਮਾਨਾਂ, ਦਲਿਤਾਂ, ਦੂਜਿਆਂ ਤੇ ਅਤਿਆਚਾਰ ਕਰਦੇ ਨੇ, ਤੇ ਸਿੱਖ ਸਿਧਾਂਤ ਹਮੇਸ਼ਾ ਇਹਦੇ ਉਲਟ ਖੜਿਆ। ਉਹ ਕਹਿੰਦਾ ਵੀ ਨਹੀਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਤਾਂ ਇਸ ਕਰਕੇ ਆਪਦੀ ਸੱਤਾ ਬਚਾਈ ਰੱਖਣ ਲਈ, ਆਪਦਾ ਗੱਠਜੋੜ ਬਚਾਈ ਰੱਖਣ ਲਈ ਇਹਨਾਂ ਨੇ ਸਿੱਖਾਂ ਦੀ ਗੱਲ ਨੂੰ ਥੱਲੇ ਕੀਤਾ ਤੇ ਦਸ ਸਾਲ ਲਗਾਤਾਰ ਪੰਜਾਬ ਦੀ ਸਰਕਾਰ 'ਚ ਰਹਿਣ ਦੇ ਬਾਵਜੂਦ ਕਦੇ ਪਾਰਲੀਮੈਂਟ 'ਚ ਨਹੀਂ ਮੁੱਦਾ ਉਠਾਇਆ, ਕਦੇ ਪੰਜਾਬ ਦੀ ਅਸੈਂਬਲੀ 'ਚ ਨਹੀਂ ਮਤਾ ਪਾਇਆ ਵੀ ਇਹ ਜਿਹੜੇ ਬੰਦੇ ਨੇ ਇਹ ਚਾਹੇ ਕੁਛ ਵੀ ਹੋਣ, ਚਾਹੇ ਸਿੱਖ ਹੋਣ, ਚਾਹੇ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਹੋਣ। ਮਨੁੱਖੀ ਅਧਿਕਾਰ ਹੈ ਵੀ ਜੇ ਕਿਸੇ ਵਿਅਕਤੀ ਨੇ ਜੇ ਕੋਈ ਗੁਨਾਹ ਕੀਤਾ, ਜਿੰਨੀ ਉਹਦੀ ਕਾਨੂੰਨਨ ਸਜ਼ਾ ਬਣਦੀ ਆ, ਜੇ ਉਹ ਭੁਗਤ ਚੁੱਕਾ, ਉਸ ਤੋਂ ਵੱਧ ਭੁਗਤ ਚੁੱਕਾ, ਤਾਂ ਉਹਨੂੰ ਜੇਲ੍ਹ 'ਚ ਰੱਖਣ ਦਾ ਅਧਿਕਾਰ ਨਹੀਂ। ਕਿਉਂਕਿ ਇੱਕ ਜਿਹੜਾ ਬੰਦਾ ਜਿਹਨੇ ਦੋ ਗਲਤ ਕੀਤਾ ਜਾਂ ਕੁਛ ਵੀ ਜੇ ਗੁਨਾਹ ਕਰ ਲਿਆ, ਤਾਂ ਉਹ ਜਿੰਨੀ ਉਹਦੀ ਸਜ਼ਾ ਬਣਦੀ ਉਸ ਤੋਂ ਵੱਧ ਉਹਨੂੰ ਜੇਲ੍ਹ ਦੇ ਵਿੱਚ ਬੰਦ ਰੱਖਣਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉਹ ਵੀ ਉਹ ਵੀ ਇੱਕ ਜਿਹੜੀ ਹੈ ਧੱਕੇ ਨਾਲ ਗਲਤ ਕੀਤਾ ਜਾ ਰਿਹਾ ਉਹਦੇ ਨਾਲ।
ਹੂੰ ਬਿਲਕੁਲ ਜੀ।
ਸੋ ਇਹ ਏਜੰਡਾ ਕਦੇ ਨਹੀਂ ਉਠਾਇਆ ਉਹਨਾਂ ਨੇ ਓਨਾ ਚਿਰ। ਅੱਜ ਜਦੋਂ ਸੱਤਾ ਤੋਂ ਬਾਹਰ ਨੇ ਤਾਂ ਉਹ ਬੰਦੀ ਸਿੰਘਾਂ ਨੂੰ ਜਿਹੜਾ ਛਡਾਉਣ ਦਾ ਜਿਹੜਾ ਖੇਖਣ ਤੇ ਹੀਆ ਜਿਹੜਾ ਕਰ ਰਹੇ ਨੇ, ਉਹ ਸਿਰਫ ਸੱਤਾ ਬਚਾਉਣ ਲਈ। ਜਦੋਂ ਸੱਤਾ ਤੋਂ ਬਾਹਰ ਹੁੰਦੇ ਨੇ, ਹੁਣ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਦਾ ਮਸਲਾ ਲਗਾਤਾਰ ਉੱਠ ਲਿਆ, ਇੰਨੇ ਸਾਲਾਂ ਤੋਂ ਇਹਨਾਂ ਨੇ ਮਸਲਾ ਨਹੀਂ ਉਠਾਇਆ।
ਹੂੰ ਹੂੰ
ਕਾਂਗਰਸ ਨੇ ਜੋ ਵਧੀਕੀਆਂ ਕੀਤੀਆਂ ਉਹਦੇ ਖਿਲਾਫ ਬੋਲੇ ਨਹੀਂ। ਅੱਜ ਜਦੋਂ ਸੱਤਾ ਚੋਂ ਬਾਹਰ ਨੇ ਤਾਂ ਅੱਜ ਜਦੋਂ ਇਹ ਮਸਲਾ ਫਿਰ ਉੱਠ ਰਿਹਾ ਤਾਂ ਇਹ ਫਿਰ ਉਹਨਾਂ ਦੇ ਘਰੇ ਜਾ ਕੇ ਜਿਹੜੇ ਮਗਰਮੱਛ ਦੇ ਹੰਝੂ ਵਹਾ ਰਹੇ ਨੇ। ਸੋ ਇਹ ਜਿੰਨਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਜਦੋਂ ਬੇਅਦਬੀਆਂ ਹੋਈਆਂ, ਚਾਹੀਦਾ ਤੇ ਇਹ ਸੀ ਕਿ ਜਿਹੜੇ ਬੰਦੇ ਦੋਸ਼ੀ ਸੀ ਉਹ ਫੜੇ ਜਾਂਦੇ, ਲੋਕਾਂ ਸਾਹਮਣੇ ਨੰਗੇ ਕੀਤੇ ਜਾਂਦੇ, ਉਹਨਾਂ ਨੂੰ ਜੋ ਜੋ ਕਾਨੂੰਨੀ ਸਜ਼ਾ ਸੀ ਮਿਲਦੀ। ਪਰ ਇਹਨਾਂ ਨੇ ਆਰਡਰ ਦੇ ਕੇ ਆਪਦੀ ਪੁਲਿਸ ਦੇ ਉੱਤੋਂ ਜਿਹੜੇ ਉੱਥੇ ਜਿਹੜੀ ਜਿਹੜੀ ਸਿੱਖ ਸੰਗਤ ਉੱਥੇ ਪ੍ਰੋਟੈਸਟ ਕਰ ਰਹੀ ਸੀ, ਸ਼ਾਂਤਮਈ ਜਾਪ ਕਰ ਰਹੀ ਸੀ, ਉਹਨਾਂ ਤੇ ਗੋਲੀਆਂ ਚਲਾਈਆਂ। ਵੀ ਇੱਕ ਤਾਂ ਪਹਿਲਾਂ ਉਹਨਾਂ ਦੇ ਸਿੱਖਾਂ ਦੀ ਧਾਰਮਿਕ ਭਾਵਨਾ ਤੇ ਸੱਟ ਮਾਰੀ ਗਈ, ਫਿਰ ਆਪਦਾ ਇਨਸਾਫ ਲੈਣ ਲਈ ਜਿਹੜੇ ਜਿਹੜੇ ਸਿੱਖ ਨੇ ਉਹਨਾਂ ਉੱਤੇ ਫਿਰ ਗੋਲੀਆਂ ਚਲਾਈਆਂ ਗਈਆਂ। ਤਾਂ ਉਹ ਜਿਹੜਾ ਇਹਨਾਂ ਨੇ ਕੀਤਾ, ਉਲਟਾ ਉਹਦਾ ਇਨਸਾਫ ਲੈ ਰਹੇ, ਫਿਰ ਤੋਂ ਲੋਕਾਂ ਉੱਤੇ ਫਿਰ ਹੋਰ ਪਰਚੇ ਪਾਏ ਗਏ। ਤੇ ਜਿਹੜੇ ਦੋਸ਼ੀ ਅਧਿਕਾਰੀ ਸੀਗੇ, ਜਿਹੜੇ ਉਹਦੇ ਲਈ ਸੀਗੇ ਜ਼ਿੰਮੇਵਾਰ, ਉਹਨਾਂ ਨੂੰ ਅਣਪਛਾਤੀ ਪੁਲਿਸ ਪਹਿਲਾਂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਲੋਕਾਂ ਨੇ ਆਇਡੈਂਟੀਫਾਈ ਕਰ ਲਏ ਤਾਂ ਫਿਰ ਲਗਾਤਾਰ ਆਪਦੀ ਸਰਕਾਰ ਦੇ ਉਹਨਾਂ ਨੂੰ ਬਚਾਇਆ ਹੀ ਨਹੀਂ, ਬਲਕਿ ਉੱਚੀਆਂ ਅਹੁਦੇ ਜਿਹੜੇ ਦਿੱਤੇ ਗਏ। ਤਾਂ ਇਹ ਜਿਹੜੀ ਪੰਥ ਦੇ ਨਾਲ, ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਜਿਹੜਾ ਧਰੋਹ ਉਹਨਾਂ ਨੇ ਕਮਾਇਆ ਸੀ, ਇਸੇ ਦੀ ਸਜ਼ਾ ਜਿਹੜੀ ਮਿਲੀ ਆ ਵੀ ਅੱਜ ਉਹ ਸੱਤਾ ਤੋਂ ਬਾਹਰ ਨੇ।
ਜੀ। ਸੋ ਅਵਤਾਰ ਸਿੰਘ ਮਹਿਮਾ ਜੀ, ਅਗਲਾ ਸਵਾਲ ਇਸੇ ਦੇ ਨਾਲ ਜੁੜਦਾ ਹੈ ਤੇ ਛੋਟੇ ਸ਼ਬਦਾਂ 'ਚ, ਘੱਟ ਸ਼ਬਦਾਂ 'ਚ ਕਿਹਾ ਜੀ, ਜਦੋਂ ਕੋਟਕਪੂਰਾ ਦੇ ਵਿੱਚ ਗੋਲੀ ਚੱਲੀ ਸੀ ਬਰਗਾੜੀ ਦੇ ਵਿੱਚ, ਜਾਂ ਆਪਾਂ ਬਹਿਬਲ ਕਲਾਂ ਦੀ ਗੱਲ ਕਰੀਏ, ਦੋ ਨੌਜਵਾਨ ਮਾਰੇ ਗਏ ਸੀ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ।
ਜੀ।
ਕੀ ਉਸ ਟਾਈਮ Sgpc ਔਰ ਸ਼੍ਰੋਮਣੀ ਅਕਾਲੀ ਦਲ ਨੇ ਸਟੈਂਡ ਨਹੀਂ ਲਿਆ, Sgpc ਨੇ ਸਟੈਂਡ ਲਿਆ, ਧਰਨਾ ਨਹੀਂ ਲਗਾਇਆ? ਅੱਜ ਜਦੋਂ ਸੁਲਤਾਨਪੁਰ ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀ ਚੱਲੀ, ਕੋਈ ਝਗੜਾ ਹੋਇਆ ਸੀ ਦੋ ਜਥੇਬੰਦੀਆਂ ਦੇ ਵਿਚਕਾਰ, ਲੇਕਿਨ ਉੱਥੇ ਪੁਲਿਸ ਦਾ ਮੁਲਾਜ਼ਮ ਇੱਕ ਮਰ ਗਿਆ ਉਸ ਤੋਂ ਬਾਅਦ Sgpc ਨੇ ਅੱਜ ਘੱਟੋ ਘੱਟ ਵੀ ਦੋ ਢਾਈ ਮਹੀਨੇ ਹੋ ਗਏ ਨੇ ਉੱਥੇ ਧਰਨਾ ਚੱਲਦਾ ਵੀ ਇੱਥੇ ਗੁਰਦੁਆਰਾ ਸਾਹਿਬ ਬੇਅਦਬੀ ਹੋ ਗਈ ਹੈ, ਦੂਜਾ ਕਿ ਇੱਕ ਮੁਲਾਜ਼ਮ ਮਾਰਿਆ ਗਿਆ, ਸਾਨੂੰ ਇਨਸਾਫ ਦਿੱਤਾ ਜਾਵੇ।
ਜੀ।
ਉਸ ਟਾਈਮ ਇਹਨਾਂ ਨੂੰ ਕਿਉਂ ਨਹੀਂ ਧਰਨਾ ਲਗਾਇਆ?
ਦੇਖੋ ਜੀ, ਉਸ ਟਾਈਮ ਧਰਨਾ ਇਸ ਕਰਕੇ ਲਾਇਆ, ਜਿਹੜੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਸਥਾ ਹੈ, ਸਾਡੀ ਪੰਜਾਬੀਆਂ ਦੀ, ਸਿੱਖਾਂ ਦੀ ਸਰਮੌਰ ਸੰਸਥਾ ਹੈ।
ਹੂੰ ਬਿਲਕੁਲ ਜੀ।
ਜਿਹੜੀ ਇਸ ਕਰਕੇ ਹੋਂਦ ਚ ਆਈ ਸੀ ਵੀ ਸਾਡੇ ਜਿਹੜੇ ਗੁਰੂ ਘਰ ਨੇ ਜਾਂ ਸਾਡੀਆਂ ਧਾਰਮਿਕ ਜਿਹੜੀਆਂ ਸਿੱਖ ਭਾਵਨਾਵਾਂ ਨੇ, ਉਹਨਾਂ ਦੀ ਨੁਮਾਇੰਦਗੀ ਕੀਤੀ ਜਾ ਸਕੇ, ਗੁਰੂ ਘਰਾਂ ਦੀ ਸਾਂਭ ਸੰਭਾਲ ਕੀਤੀ ਜਾਵੇ।
ਹੂੰ
ਜਿਹੜਾ ਗੁਰਦੁਆਰਾ ਸੁਧਾਰ ਲਹਿਰ ਆ, ਉਹਦੇ ਚੋਂ ਜਨਮੀ ਹੋਈ ਸਾਡੀ ਬਣਾਈ ਹੋਈ ਸੰਸਥਾ ਜਿਹਨੇ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਦੇਖਣਾ ਤੇ ਸਿੱਖਾਂ ਦੀ ਨੁਮਾਇੰਦਗੀ ਵੀ ਕਰਨੀ, ਸਿੱਖਾਂ ਦੇ ਹਿੱਤਾਂ ਦੀ ਨੁਮਾਇੰਦਗੀ ਕਰਨੀ ਹੈ।
ਬਿਲ ਬਿਲਕੁਲ ਜੀ।
ਤਾਂ ਜਦੋਂ ਰਾਜਨੀਤਿਕ ਬੋਲਬਾਲਾ ਇੰਨਾ ਕੁ ਹੋ ਗਿਆ, ਜਦੋਂ ਪੂਰਾ ਅਕਾਲੀ ਦਲ ਜਿਹੜਾ ਉਹਦੇ ਉੱਤੇ ਸੁਖਬੀਰ ਬਾਦਲ ਦੇ ਪਰਿਵਾਰ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਪੂਰਾ ਗਲਬਾ ਪੈ ਗਿਆ, ਤਾਂ ਫਿਰ ਗੁਰਦ ਅਕਾਲ ਤਖਤ ਸਾਹਿਬ ਦੇ ਜਥੇਦਾਰ, ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਉਹਨਾਂ ਦੀ ਜੇਬ ਚੋਂ ਨਿਕਲੇ ਹੋਏ ਲਿਫਾਫੇ ਚੋਂ ਲੱਗਣੇ ਸ਼ੁਰੂ ਹੋ ਗਏ।
ਹੂੰ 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 ਨਿਕਲਦੇ ਸੀ ਵਾਕਿਆ।
ਤਾਂ ਉਦੋਂ ਜਦੋਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ ਤਾਂ ਉਸ ਵੇਲੇ ਕਿਵੇਂ ਵਿਰੋਧ ਕਰ ਸਕਦੇ ਜਿਹੜੇ ਜਿਹੜੇ ਉਹਨਾਂ ਨੇ ਥਾਪੇ ਹੋਣ? ਜਦੋਂ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ ਜਾਂ ਸੁਖਬੀਰ ਬਾਦਲ ਨੇ ਥਾਪੇ ਆ, ਉਹ ਸੁਖਬੀਰ ਬਾਦਲ ਦੀ ਸਰਕਾਰ ਦਾ ਕਿਵੇਂ ਵਿਰੋਧ ਕਰ ਸਕਦੇ ਸੀ?
ਹੂੰ
ਪਰ ਹੁਣ ਜਦੋਂ ਸੱਤਾ 'ਚ ਵਿੱਚੋਂ ਬਾਹਰ ਨੇ ਤਾਂ ਉਦੋਂ ਇਸ ਗੱਲ ਤੇ ਘੇਰਨ ਲਈ ਵੀ ਇੱਥੇ ਬੇਅਦਬੀ ਹੋਈ। ਹੁਣ ਇੱਥੇ ਬੇਅਦਬੀ ਕਿਸ ਤਰ੍ਹਾਂ ਹੋਈ? ਇੱਥੇ ਜਿਹੜੀ ਲੜਾਈ ਹੋਈ ਆ ਸੁਲਤਾਨਪੁਰ ਲੋਧੀ ਦੇ, ਇਹ ਕੋਈ ਵੱਖਰੇ ਕਿਸੇ ਧਾਰਮਿਕ ਮੁੱਦਾ ਨਹੀਂ ਬਣਿਆ।
ਹੂੰ ਹੂੰ ਬਿਲਕੁਲ ਜੀ।
ਸਾਡੇ ਹੀ ਧਰਮ ਦੇ ਅੰਦਰ ਜਿਹੜੀਆਂ ਵੱਖ-ਵੱਖ ਸੰਪਰਦਾਵਾਂ ਦੀਆਂ ਦੋ ਜਥੇਬੰਦੀਆਂ ਦਾ ਆਪਸੀ ਝਗੜਾ ਹੋਇਆ ਉੱਥੇ ਗੁਰਦੁਆਰੇ ਤੇ ਕਬਜ਼ਾ ਕਰਨ ਨੂੰ ਲੈ ਕੇ ਜਾਂ ਗੋਲਕ ਤੇ ਕਬਜ਼ਾ ਕਰਨ ਨੂੰ ਲੈ ਕੇ। ਇੱਥੇ ਧਾਰਮਿਕ ਭਾਵਨਾਵਾਂ ਦਾ ਭੜਕਾਟ ਉਹਨਾਂ ਦੋਨਾਂ ਹੀ ਜਥੇਬੰਦੀਆਂ ਨੇ ਕੀਤਾ, ਲੋਕਾਂ ਦੀਆਂ ਭਾਵਨਾਵਾਂ ਖਿਲਵਾੜ ਉਹਨਾਂ ਦੋਨਾਂ ਹੀ ਜਥੇਬੰਦੀਆਂ ਨੇ ਕੀਤਾ, ਜਿਹੜੀਆਂ ਉੱਥੇ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੀਆਂ, ਜਿਹਦੇ 'ਚ ਇੱਕ ਪੁਲਿਸ ਵਾਲੇ ਦੀ ਜਾਨ ਵੀ ਗਈ ਆ ਤੇ ਪੁਲਿਸ ਦੇ ਉੱਤੇ ਜਿਹੜਾ ਜਾ ਕੇ ਗੋਲੀ ਚਲਾਈ ਆ, ਇੱਕ ਧਿਰ ਦੀ ਸਪੋਰਟ ਕਰਦੇ ਆ, ਜਦ ਕਿ ਪੰਜਾਬ ਸਰਕਾਰ ਨੂੰ ਵਿੱਚ ਪੈ ਕੇ ਮਸਲੇ ਨੂੰ ਲਾਅ ਐਂਡ ਆਰਡਰ ਨੂੰ ਸੈੱਟ ਕਰਨਾ ਚਾਹੀਦਾ ਸੀ।
ਹੂੰ
ਇਹ ਦੋ ਧਾਰਮਿਕ ਜਥੇਬੰਦੀਆਂ ਦਾ ਮਸਲਾ ਸੀ, ਤਾਂ ਉਸ ਨੂੰ ਹੁਣ ਜਿਹੜਾ ਇਹ ਉਭਾਰ ਰਹੇ ਨੇ ਵੀ ਇਹ ਸਰਕਾਰ ਨੇ ਇੱਥੇ ਗਲਤ ਕੀਤਾ, ਪਰ ਜਿਹੜੀ ਇਹਨਾਂ ਦੇ ਨੇੜਲਿਆਂ ਦੀ ਜਿਹੜੀ ਸਰਕਾਰ ਸੀ, ਜਿਹਨੇ ਦੋ ਨੌਜਵਾਨਾਂ ਨੂੰ ਮਾਰਤਾ ਗੁਰੂ ਗ੍ਰੰਥ ਸਾਹਿਬ ਦੇ ਇਹਨਾਂ ਦੇ ਆਪ ਦੇ ਸਮੇਂ ਦੇ ਵਿੱਚ, ਉਸ ਸਮੇਂ ਜਦੋਂ ਇਹਨਾਂ ਨੇ ਕੀਤਾ ਤਾਂ ਉਦੋਂ ਇਹਨਾਂ ਨੇ ਇਨਸਾਫ ਲੈਣ ਦੀ ਬਜਾਏ ਜਾਂ ਆਪਣੇ ਆਕਾ ਨੂੰ ਸਵਾਲ ਕਰਨ ਦੀ ਬਜਾਏ ਇਹਨਾਂ ਨੇ ਗੁਰੂ ਸਾਹਿਬ ਵੱਲ, ਗੁਰੂ ਗ੍ਰੰਥ ਸਾਹਿਬ ਵੱਲ, ਸਿੱਖ ਸਿਧਾਂਤਾਂ ਵੱਲ, ਸਿੱਖ ਦੀਆਂ ਭਾਵਨਾ ਵੱਲ ਪਿੱਠ ਕਰ ਲਈ ਤੇ ਜਿਹੜਾ ਮੂੰਹ ਹੈ ਉਹ ਪ੍ਰਕਾਸ਼ ਸਿੰਘ ਬਾਦਲ ਵੱਲ ਕਰ ਲਿਆ।
ਇਹਨਾਂ ਦੇ ਸਮੇਂ 'ਚ।
ਇਸੇ ਕਰਕੇ ਲੋਕ ਹੁਣ ਇਹਨਾਂ ਤੇ ਯਕੀਨ ਨਹੀਂ ਕਰਦੇ।
ਸੋ ਦੋਸਤੋ, ਮਹਿਮਾ ਸਾਹਿਬ ਦਾ ਕਹਿਣਾ ਹੈ ਕਿ Sgpc ਨੇ ਸਿਧਾਂਤਾਂ ਨੂੰ ਤੋੜ ਮਰੋੜ ਕੇ ਸਿਧਾਂਤਾਂ ਦਾ ਘਾਣ ਕੀਤਾ, ਲੇਕਿਨ ਉਸ ਟਾਈਮ ਧਰਨਾ ਨਹੀਂ ਲਗਾਇਆ, ਉਸ ਟਾਈਮ ਜਵਾਬ ਨਹੀਂ ਦਿੱਤਾ, ਜਵਾਬ ਨਹੀਂ ਸਰਕਾਰ ਤੋਂ ਲਿਆ। ਸੋ ਅੱਜ ਧਰਨਾ ਲਗਾ ਕੇ ਸੁਲਤਾਨਪੁਰ ਦੇ ਵਿੱਚ ਬੈਠੇ ਹੋਏ। ਸੋ ਦੋਸਤੋ, ਗੱਲਬਾਤ ਕੀਤੀ ਹੈ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਅਵਤਾਰ ਸਿੰਘ ਮਹਿਮਾ ਜੀ ਦੇ ਨਾਲ, ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ। ਪੰਜਾਬ ਬਚਾਓ ਯਾਤਰਾ ਜਿਵੇਂ ਸੁਖਬੀਰ ਬਾਦਲ ਨੇ ਕੱਢੀ ਕੱਢ ਸ਼ੁਰੂ ਕੀਤੀ ਹੋਈ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ। ਸੋ ਆਪਣੇ ਵਿਚਾਰ ਜਿਹੜੇ ਨੇ ਕਮੈਂਟਾਂ ਰਾਹੀਂ ਜਰੂਰ ਦਿਆ ਜੇ ਅਤੇ ਲਾਈਕ ਵੀ ਜਰੂਰ ਕਰਿਆ ਜੇ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ ਯੂਸਫ। ਧੰਨਵਾਦ ਪ੍ਰਧਾਨ ਸਾਹਿਬ, ਸਮਾਂ ਦੇਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਸੁਣਨ ਵਾਲੇ ਵੀਰਾਂ ਦਾ ਤੇ ਤੁਹਾਡਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।